ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵਿਜ਼ਿਟ ਹੈਗੀ ਆ ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਟੋਟਲ ਤਿੰਨ ਪਸ਼ੂ ਵਿਖਾਉਣੇ ਆ, ਦੋ ਬਿਲਕੁਲ ਤਾਜ਼ੇ ਆ ਤੇ ਇੱਕ ਗੱਭਣ ਬਿਲਕੁਲ ਤਿਆਰ ਵੈੜ ਦਿਖਾਉਣੀ ਤੁਹਾਨੂੰ, ਚੰਗੇ ਕੱਦ ਕਾਠ ਵਾਲੀ ਆ। ਤੇ ਆਪਾਂ ਪਹੁੰਚੇ ਆ ਸ਼ੇਰੇ ਵੀਰ ਹੋਣਾ ਕੋਲ ਤੇ ਆਜੋ ਕਰਦੇ ਆਂ ਵੀਰ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ?
ਬੜੇ ਵਧੀਆ ਜੀ, ਕਿਰਪਾ ਗੁਰੂ ਰਾਮਦਾਸ ਦੀ ਫੁੱਲ ਜੀ।
ਕਿਰਪਾ ਹੀ ਚਾਹੀਦੀ ਹੈ ਜੀ।
ਹਾਂਜੀ ਹਾਂਜੀ।
ਤੇ ਕਿੱਦਾਂ ਫਿਰ ਪਿਛਲੀ ਵੀਡੀਓ ਦਾ?
ਹਾਂ, ਪਿਛਲੀ ਵੀਡੀਓ ਵੀਰ ਜੀ ਬਸ ਦੋ ਤਿੰਨ ਘੰਟੇ ਲੱਗੇ ਜੀ ਮਾਲ ਸੇਲ ਹੋਣ ਤੇ। ਸੱਤ ਵਜੇ ਸਵੇਰੇ ਵੀਡੀਓ ਪੈ ਗਈ, ਮੇਰੇ ਖਿਆਲ ਨਾਲ ਦਸ ਵਜੇ ਦੇ ਨੂੰ ਮਾਲ ਸੇਲ ਕਰਕੇ ਮੈਂ ਵਿਹਲਾ ਹੋ ਗਿਆ ਜੀ।
ਠੀਕ ਜੀ, ਠੀਕ
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਚਲੋ ਵਧੀਆ ਰਿਸਪੌਂਸ ਵਧੀਆ ਮਿਲਦੇ ਆ।
ਤੇ ਪਸ਼ੂ ਬਾਹਰੋਂ ਸਗੋਂ ਘੱਟ ਲੱਭੇ, ਨਹੀਂ ਤੇ ਚਲੋ ਪੰਜ ਛੇ ਪਸ਼ੂ ਪਾਉਣੇ ਸੀ ਤੇ ਤੁਸੀਂ ਆਖਿਆ ਵੀ ਜਿੰਨੇ ਕੁ ਚੱਲ ਲੱਭੇ ਆ ਵੀ ਆਪਾਂ ਪਾ ਦਈਏ ਵੀਰ ਭਰਾਵਾਂ ਨੂੰ।
ਹਾਂਜੀ
ਫੋਨ ਬੜੇ ਆਉਂਦੇ ਵੀਰ ਜੀ ਕਿ ਚੰਗੀ ਗਾਂ ਦਿਓ, ਚੰਗੀ ਮਹੀਂ ਦਿਓ।
ਹਾਂਜੀ ਹਾਂਜੀ, ਚਲੋ ਠੀਕ ਹੈ।
ਹਾਂਜੀ ਹਾਂਜੀ।
ਤੇ ਆਪਣਾ ਨਾਮ ਤੇ ਐਡਰੈਸ ਦੱਸਿਓ।
ਤੇ ਮਾਲ ਵੀਰ ਜੀ ਸੇਲ ਹੋ ਜਾਂਦਾ ਫੇਰ ਹੀ ਨਵਾਂ ਆਉਂਦਾ, ਤੁਹਾਨੂੰ ਪਤਾ ਦੂਜੀ ਦੂਜੇ ਦਿਨ ਆਪਣੀ ਵੀਡੀਓ ਪੈ ਜਾਂਦੀ ਹੈ।
ਹਾਂਜੀ ਹਾਂਜੀ।
ਹਾਂਜੀ, ਤੇ ਮਾਲ ਹਰ ਵੀਡੀਓ 'ਚ ਹੀ ਮੰਨ ਲਓ ਵੱਖਰਾ ਵੱਖਰਾ ਹੀ ਹੁੰਦਾ।
ਠੀਕ ਹੈ ਜੀ।
ਹਾਂਜੀ।
ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਮੇਰਾ ਸ਼ੇਰਾ ਜੀ, ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਅਠਾਨਵੇਂ ਇੱਕ ਪੰਤਾਲੀ ਤੇ ਛੇ ਸੌ ਅਠਾਰਾਂ ਜੀ।
ਠੀਕ ਹੈ ਜੀ, ਕਰੀਏ ਸ਼ੁਰੂਆਤ?
ਹਾਂਜੀ ਹਾਂਜੀ ਹਾਂਜੀ, ਕਰੀਏ ਜੀ।
ਆ ਦੱਸਿਓ ਵੈੜ ਦੇ ਬਾਰੇ, ਕਿੰਨਵਾਂ ਸੂਆ ਸੂਣਾ ਇਹਨਾਂ ਨੇ, ਕੀ ਇਹਦਾ?
ਇਹ ਵੀਰ ਜੀ ਦੂਜਾ ਸੂਆ ਸੂਣਾ ਜੀ, ਵੈੜ ਨੇ ਐਰਕੀ ਤੇ ਬੁਲਬੁਲ ਦਾ ਬੱਚਾ ਹੀ ਜੇ, ਵੇਖ ਲਓ, ਬਾਕੀ ਵੀਰ ਭਰਾਵਾਂ ਨੇ ਆਪੇ ਵੇਖ ਲੈਣਾ ਵਾ। ਤੇ ਕੱਚੀ ਜ਼ਰੂਰ ਆ, ਦਿਨ ਦਸ ਬਾਰਾਂ ਲੈਂਦੀ ਆ ਤੇ ਭਰਨੀ ਬਹੁਤ ਜ਼ਿਆਦਾ ਵੱਛੀ।
ਹਾਂਜੀ ਬਾਈ ਜੀ, ਚੈੱਕ ਕਰ ਸਕਦੇ ਤੁਸੀਂ। ਅੱਛਾ ਜੀ। ਠੀਕ ਹੈ ਜੀ।
ਇਹਦਾ ਰਿਕਾਰਡ ਮੰਨ ਲਓ ਵੀ ਪੱਚੀ ਪਲੱਸ ਦਾ ਹੀ ਆ, ਤੇ ਆਪਾਂ ਪੱਚੀ ਨਹੀਂ ਕਹਿੰਦੇ, ਆਪਾਂ ਵੀਹਾਂ ਤੋਂ ਬਾਹਰ ਮੰਨ ਲਓ ਵੀ ਵੀਹ ਪਲੱਸ ਚੱਲੂਗੀ ਚੱਲੂਗੀ ਬੈੜ।
ਠੀਕ ਹੈ, ਪਿਛਲੇ ਸੂਏ ਦਾ। ਠੀਕ ਹੈ, ਠੀਕ ਹੈ ਜੀ।
ਬਾਕੀ ਵੀਰ ਭਰਾਵਾਂ ਨੇ ਜਾਤ ਕਾਤ ਆਪੇ ਵੇਖ ਕੇ ਮੰਨ ਲਓ ਵੀ ਬਰੀਡ ਵੇਖ ਕੇ ਪਤਾ ਕਰ ਲੈਣਾ ਵੀ ਦੁੱਧ ਕਿੰਨਾ ਕੱਢਦੀ ਹੈ ਬੈੜ।
ਠੀਕ ਹੈ ਜੀ। ਆਜੋ ਬਾਈ ਜੀ, ਹੁਣ ਤੁਹਾਨੂੰ ਖੋਲ ਕੇ ਵਿਖਾਉਂਦੇ ਆ।
ਬਾਕੀ ਸੋਹਣੀ ਸੁਨੱਖੀ ਵੇਖੋ ਬਹੁਤ ਆ।
ਬਾਕੀ ਸੋਹਣੀ ਸੁਨੱਖੀ ਪੂਰੀ ਆ ਤੇ ਬਰੀਕੀਆਂ ਵੀ ਬਹੁਤ ਆ।
ਹਾਂਜੀ।
ਤੇ ਲਾਗੇ ਨੂੰ ਤੁਹਾਨੂੰ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗਿਆ।
ਬਾਕੀ ਢਿੱਲਾਂ ਢੁੱਲਾਂ ਬਹੁਤ ਜ਼ਿਆਦਾ ਜੀ, ਤੇ ਤੁਹਾਨੂੰ ਪਤਾ ਭਰਨਾ ਵਾ ਜੀ, ਤੇ ਲੱਥਣੀ ਸ਼ੁਰੂ ਹੋਈ ਆ ਵੱਛੀ।
ਠੀਕ ਹੈ ਜੀ।
ਹਾਂਜੀ।
ਬਾਕੀ ਉਹ ਤਾਂ ਠੰਡੀ ਸੀਲ ਆ।
ਪੂਰੀ ਪੂਰੀ ਭਾਜੀ,
ਹਾਂਜੀ ਬਾਈ ਜੀ, ਚੈੱਕ ਕਰ ਸਕਦੇ ਜੇ, ਚੰਗੇ ਕੱਦ ਕਾਠ ਵਾਲੀ ਆ ਤੇ ਚੰਗਾ ਮਿਲਕ ਰਿਕਾਰਡ ਵਾਲੀ ਆ ਤੇ ਖੂਬਸੂਰਤੀ ਬਹੁਤ ਜ਼ਿਆਦਾ ਵਾ ਵੈੜ ਦੇ ਵਿੱਚ, ਤੁਸੀਂ ਚੈੱਕ ਕਰ ਸਕਦੇ ਜੇ।
ਪੂਰੀ ਵੱਡੀ ਵੈੜ ਆ ਜੀ। ਹਾਂਜੀ ਹਾਂਜੀ।
ਬਾਕੀ ਅਜੇ ਢਿੱਲਾਂ ਢੁੱਲਾਂ ਬਹੁਤ ਆ ਹਵਾਨੇ ਵਿੱਚ, ਸੂਣ ਤੱਕ ਚੰਗਾ ਹਵਾਨਾ ਭਰ ਲੂਗੀ।
ਬਹੁਤ ਜ਼ਿਆਦਾ ਵੀਰ ਜੀ ਭਰ ਜਾਣਾ ਜੇ। ਹਾਂ, ਢਿੱਲਾਂ ਵੇਖੋ ਬਹੁਤ ਸਾਰੀਆਂ ਨੇ, ਉਹ ਕੈਮਰੇ ਕਰਕੇ ਥੋੜਾ ਜਿਹਾ ਡਰਦੀ ਆ, ਨਹੀਂ ਤੇ ਇਸ ਤਰ੍ਹਾਂ ਮੈਂ ਥੱਲੇ ਸਗੋਂ ਹੱਥ ਫੇਰੀ ਜਾਂਦਾ, ਕੋਈ ਗੱਲਬਾਤ ਹੀ ਨਹੀਂ ਜੀ ਵੈੜ ਨੂੰ।
ਠੀਕ ਹੈ ਜੀ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਕੀ ਮੁੱਲ ਭਾਜੀ ਇਹਦਾ ਫਿਰ?
ਮੁੱਲ ਵੀਰ ਜੀ ਇਹੋ ਜਿਹੀਆਂ ਵੈੜਾਂ ਤੁਹਾਨੂੰ ਪਤਾ ਵੀ ਲੈਣ ਜਾਈਏ ਤੇ ਭਾਵੇਂ ਲੱਖੋਂ ਹੀ ਬਾਹਰ ਮਿਲ ਜਾਣ, ਜੇ ਲੱਖ ਵੀ ਲੋਕੀ ਮੁੱਲ ਕਰੀ ਜਾਂਦੇ ਨੇ, ਪਰ ਆਪਾਂ ਨੂੰ ਭਾਅ ਨਾ ਮਿਲੀ ਆ ਤੇ ਵੀਰ ਭਰਾਵਾਂ ਨੂੰ ਭਾਅ ਨਾ ਦੇ ਦੇਣੀ ਆ, ਤੁਹਾਨੂੰ ਪਤਾ ਹੀ ਆ।
ਹਾਂਜੀ ਹਾਂਜੀ। ਠੀਕ ਹੈ ਜੀ। ਕਿੰਨੇ ਕੁ ਦੀ
ਤੇ ਸੱਤਰ ਦੀ ਦੇ ਦਈਏ ਜੇ,
ਕਰ ਦਈਏ ਮਾਨਤਾਨ?
ਉਹ ਸੱਤਰ ਚੋਂ ਦੋ ਛੱਡ ਦਾਂਗੇ ਜੀ, ਸੱਠ ਹਜ਼ਾਰ ਦੀ ਵੀਰ ਜੀ, ਪੈਂਹਠ ਦੀ ਹਾਂ ਨਾ ਹੀ ਦੇ ਦਾਂਗੇ ਵੈੜ।
ਅਠਾਹਠ ਹਜ਼ਾਰ ਦੀ। ਲਓ ਬਾਈ ਜੀ, ਲਓ ਵੀਰ ਜੀ, ਬਿਲਕੁਲ ਜਾਇਜ਼ ਮੁੱਲ ਕੀਤਾ ਪੈਂਹਠ ਹਜ਼ਾਰ ਦੀ।
ਹਾਂਜੀ।
ਬਾਕੀ ਚੰਗੇ ਕੱਦ ਕਾਠ ਵਾਲੀ ਆ ਤੇ ਡੇਢ ਦਸ ਲੈ ਜਾਊਗੀ।
ਇਹ ਵੀਰ ਜੀ ਹੁਣ ਦਾ ਮੁੱਲ ਜੇ, ਤੇ ਜੇ ਆਪਾਂ ਤਿਆਰ ਕਰਕੇ ਵੇਚੀਏ ਫਿਰ ਵੈੜ ਅੱਸੀ ਪਚਾਸੀ ਹਜ਼ਾਰ ਦਾ ਹੱਕ ਰਖਾਉਂਦੀ ਵਿਕਣ ਦਾ।
ਠੀਕ ਹੈ ਜੀ।
ਇਹ ਹੁਣ ਦਾ ਅੱਜ ਦਾ ਮੁੱਲ ਆ ਵੀ ਕੱਚੀ ਕਰਕੇ ਵੀ ਕਿਸੇ ਦੀ ਸਾਂਭ ਆਪਾਂ ਵੀਰ ਭਰਾ ਨੂੰ ਛੱਡ ਦਿੰਨੇ ਆ।
ਠੀਕ ਹੈ ਜੀ।
ਸਹੀ ਗੱਲ ਨਹੀਂ?
ਬਿਲਕੁਲ ਸਹੀ ਗੱਲ ਹੈ।
ਜਿੱਦਣ ਵੈੜ ਨੇ ਮੰਨ ਲਓ ਵੀ ਥੱਬਾ ਪਾ ਲਿਆ ਥੱਲੇ, ਉਦਣ ਅੱਸੀ ਹਜ਼ਾਰ ਦਾ ਹੱਕ ਰਖਾਉਂਦੀ ਵੈੜ ਵਿਕਣ ਦਾ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਦੱਸਿਓ ਦੂਜੇ ਨੰਬਰ ਤੇ।
ਇਹ ਵੀਰ ਜੀ ਦੂਜਾ ਸੂਆ ਝੋਟੀ ਸੂਈ ਜੇ।
ਅੱਛਾ ਜੀ।
ਹਾਂਜੀ।
ਤੇ ਇਹਨੂੰ ਅੱਜ ਮੰਨ ਲਓ ਵੀ ਬੱਚਾ ਤਾਜ਼ਾ ਹੀ ਆ ਬਿਲਕੁਲ, ਇਹਦਾ ਛੇਵਾਂ ਕੁ ਦਿਨ ਹੈ ਅੱਜ, ਛੇਵਾਂ ਸੱਤਵਾਂ ਦਿਨ ਸੂਈ ਨੂੰ। ਇਸ ਟਾਈਮ ਤੇ ਮੰਨ ਲਓ ਨੌ ਕਿਲੋ ਦੁੱਧ ਤੇ ਚੱਲਣ ਡਈ ਆ, ਦੁੱਧ ਦਸ ਗਿਆਰਾਂ ਕਿਲੋ ਮੰਨ ਲਓ ਵੀ ਹੱਸ ਕੇ ਭਰੂਗੀ।
ਅੱਛਾ ਜੀ।
ਪਰ ਇੱਕ ਗੱਲ ਜੇ ਦੱਸ ਕੇ ਦੇਣੀ ਆ, ਪਰ ਜਮਾਂਦਰੂ ਤਿੰਨ ਥਣ ਜੇ ਝੋਟੀ।
ਠੀਕ ਹੈ ਜੀ। ਅੱਛਾ ਜੀ, ਜਮਾਂਦਰੂ।
ਹਾਂਜੀ, ਚੌਥਾ ਥਣ ਜਮਾਂਦਰੂ ਮੰਨ ਲਓ ਹੈਗਾ ਹੀ ਨਹੀਂਗਾ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਤਿੰਨ ਥਣੀ ਜੇ।
ਹਾਂਜੀ, ਜਮਾਂਦਰੂ ਤਿੰਨ ਥਣ ਆ।
ਆਜੋ ਤੁਹਾਨੂੰ ਖੋਲ ਕੇ ਵਿਖਾਉਂਦੇ ਆ। ਸੂਈ ਨੂੰ ਲਗਭਗ ਛੇ ਦਿਨ ਹੋ ਗਏ ਯਾਰ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ।
ਤੇ ਵੀਰ ਜੀ ਤਿੰਨਾਂ ਥਣਾਂ ਦੇ ਵਿੱਚੋਂ ਉਹਨਾਂ ਦੇ ਦੱਸਣ ਮੁਤਾਬਕ ਆ, ਕਹਿੰਦੇ ਵੀ ਬਾਰਾਂ ਬਾਰਾਂ ਕਿਲੋ ਅਸੀਂ ਦੁੱਧ ਚੋਂਦੇ ਰਹੇ ਆ। ਚਲੋ ਆਪਾਂ ਬਾਰਾਂ ਨਹੀਂ ਕਹਿੰਦੇ, ਪਰ ਦਸ ਗਿਆਰਾਂ ਕਿਲੋ ਹੱਸ ਕੇ ਝੋਟੀ ਦੁੱਧ ਦਊਗੀ।
ਠੀਕ ਹੈ, ਠੀਕ ਹੈ। ਹਾਂਜੀ ਬਾਈ ਜੀ, ਲਾਗੇ ਤੋਂ ਤੁਸੀਂ ਅਡਰ ਕੁਆਲਿਟੀ ਚੈੱਕ ਕਰ ਸਕਦੇ ਜੇ।
ਬਾਕੀ ਝੋਟੀ ਵੱਡੀ ਆ, ਤੁਹਾਨੂੰ ਪਤਾ ਵੇਖੋ।
ਤੇ ਬਾਕੀ ਤੁਹਾਨੂੰ ਲਾਗੇ ਤੋਂ ਥਣ ਵੀ ਚੈੱਕ ਕਰਾਉਂਦੇ ਆ। ਜਮਾਂਦਰੂ ਵੀਰ ਕਹਿੰਦਾ ਕਿ ਤਿੰਨ ਥਣੀ ਆ, ਲਾਗੇ ਤੁਸੀਂ ਚੈੱਕ ਕਰ ਸਕਦੇ ਜੇ।
ਹਾਂਜੀ ਹਾਂਜੀ।
ਤੇ ਘਰ ਵਾਲਿਆਂ ਦੇ ਕਹਿਣ ਮੁਤਾਬਕ ਪਿਛਲੇ ਸੂਬੇ ਕਹਿੰਦੇ ਕਿ
ਬਾਕੀ ਝੋਟੀ ਵੀਰ ਜੀ ਵੱਡੀ ਆ ਵੇਖੋ।
ਕੋਈ ਬਾਰਾਂ ਕੁ ਲੀਟਰ ਦੁੱਧ ਚੋਂਦੇ ਰਹੇ ਆ, ਤੇ ਵੀਰ ਕਹਿੰਦਾ ਕਿ ਆਪਾਂ ਦਸ ਗਿਆਰਾਂ ਦੀ ਗਾਰੰਟੀ ਦੇਵਾਂਗੇ। ਜਵਾਕ ਹੀ ਇਹਦੇ ਪਿੱਛੇ?
ਜਵਾਕ ਵੀਰ ਜੀ ਦੋਵਾਂ ਮਗਰ ਹੀ ਕੱਟੇ ਜੇ।
ਠੀਕ ਹੈ, ਦੋਵਾਂ ਝੋਟੀਆਂ ਦੇ ਪਿੱਛੇ।
ਹਾਂਜੀ, ਕੱਟੇ ਕੱਟੇ ਹੀ ਆ ਮੇਰੇ ਖਿਆਲ ਨਾਲ, ਤੇ ਮੈਂ ਵੀ ਵੇਖਿਆ ਨਹੀਂ ਜੇ, ਚਲੋ ਕੱਟਾ ਹੋਊ ਕੱਟੀ ਹੋਊ, ਕੱਟਾ ਹੀ ਜੇ।
ਠੀਕ ਹੈ ਜੀ, ਮੇਲ ਕਾਫ ਜੇ ਤੇ ਆ ਵੀ ਮੇਲ ਕਾਫ ਜੇ।
ਹਾਂਜੀ, ਦੋ ਮਈਆਂ ਮਗਰ ਹੀ ਕੱਟੇ ਆ।
ਇਹਦਾ ਕੀ ਮੁੱਲ ਭਾਜੀ ਯਾਰ?
ਮੁੱਲ ਵੀਰ ਜੀ ਵੇਖ ਲਓ, ਅੱਜ ਜੇ ਚੌਵੇਂ ਥਣ ਹੁੰਦੇ ਫਿਰ ਤੇ ਝੋਟੀ ਚਲੋ ਅੱਸੀ ਪਚਾਸੀ ਹਜ਼ਾਰ ਦਾ ਹੱਕ ਰਖਾਉਂਦੀ ਵਿਕਣ ਦਾ। ਹਾਂਜੀ, ਤੇ ਦੁੱਧ ਨੂੰ ਵੀ ਠੀਕ ਹੈ, ਚਲੋ ਆਪਾਂ ਇਹ ਨਹੀਂ ਕਹਿ ਸਕਦੇ ਵੀ ਦੁੱਧ ਘੱਟ ਆ ਜਾਂ ਵੱਧ ਆ। ਦੁੱਧ ਵੀ ਮੰਨ ਲਓ ਦਸ ਗਿਆਰਾਂ ਕਿਲੋ ਇਹਨੇ ਰਮਾਨ ਨਾਲ ਵੱਡੀਆਂ ਮਈਆਂ ਨੂੰ ਮਾਤ ਪਾਊਗੀ ਦੁੱਧ ਦੇ ਮੁਕਾਬਲੇ ਤੇ। ਹੁਣ ਆਪਾਂ ਦੇ ਦਈਏ ਜੇ ਮੁੱਲ ਕਰਾਉਣ ਨੂੰ ਭਾਵੇਂ ਅੱਸੀ ਕਰਾ ਲਓ, ਪਝੱਤਰ ਕਰਾ ਲਓ, ਇਹਨੂੰ ਦੇ ਦਈਏ ਪੈਂਹਠ ਦੀ ਦੇ ਦਈਏ ਜੇ। ਹਾਂਜੀ, ਕਰ ਦਈਏ ਮਾਨਤਾ ਨਾਲ। ਇਹ ਵੀਰ ਜੀ ਹਾਂ ਨਾ ਹੀ ਜਿਹੜੀ ਹੈ ਨਾ ਪਚਵੰਜਾ ਹਜ਼ਾਰ ਦੀ ਝੋਟੀ ਦਵਾਂਗੇ, ਉਹ ਚੋਂ ਦੋ ਸੌ ਰੁਪਇਆ ਛੋਟ ਹੀ ਹੋਣੀ ਹੈ। ਹਾਂਜੀ, ਤੇ ਵੀਰ ਜੀ ਆਪਾਂ ਚਲੋ ਕਰਮਾਂ ਵਾਲੀਆਂ ਨੂੰ ਇਹ ਭਰੀਆਂ ਨੇ, ਆਪਾਂ ਉਸ ਚੱਕਰ 'ਚ ਕਹਿੰਦੇ ਨਹੀਂ, ਤੇ ਨਹੀਂ ਤੇ ਏਡੀ ਮਹੀਂ ਤੁਹਾਨੂੰ ਪਤਾ ਅੱਜ ਕੱਲ੍ਹ ਦੋ ਨੰਬਰ ਵਾਲੇ ਵੀ ਲਈ ਫਿਰਦੇ ਪੰਤਾਲੀ ਪੰਤਾਲੀ ਹਜ਼ਾਰ ਦੀਆਂ ਉਹ ਲੈ ਜਾਂਦੇ ਆ, ਤੇ ਸਾਰਾ ਚੋ ਸੂਆ ਚੋ ਕੇ ਵੀ, ਪਰ ਮਹਾਰਾਜ ਨਾ ਇਹਨੂੰ ਉਧਰਲੇ ਪਾਸੇ ਆਪਾਂ ਨਾ ਨਾ ਲਈਏ। ਹਾਂਜੀ, ਸਹੀ ਗੱਲ ਨਾ। ਇਹ ਵੀਰ ਜੀ ਤੀਜਾ ਸੂਆ ਯਾਰ ਕਿ ਮਹੀਂ ਸੂਈ ਜੇ। ਹਾਂਜੀ, ਤੇ ਇਹਦੇ ਕੋਲ ਇਸ ਟਾਈਮ ਤੇ ਮੰਨ ਲਓ ਗਿਆਰਾਂ ਬਾਰਾਂ ਕਿਲੋ ਦੇ ਕਰੀਬ ਆ, ਆਪਾਂ ਗਿਆਰਾਂ ਕਿਲੋ ਕਹਿੰਦੇ, ਬਾਰਾਂ ਨਹੀਂ ਕਹਿੰਦੇ। ਤੇ ਅਜੇ ਇਹਨੇ ਦੁੱਧ ਤੇ ਆਉਣਾ ਵਾ, ਮੰਨ ਲਓ ਮੈਲਾ ਮੂਲਾ ਮਾਰਨਾ ਵਾ, ਅਜੇ ਵੀ ਸੱਤਾਂ ਅੱਠਾਂ ਦਿਨਾਂ ਦੀ ਸੂਈ ਆ ਸਾਰੀ। ਮਹੀਂ ਨੇ ਦੁੱਧ ਹੋ ਸਕਦਾ ਬਾਰਾਂ ਤੇਰਾਂ ਕਿਲੋ ਵੀ ਕਰ ਜੇ, ਨਹੀਂ ਤੇ ਗਿਆਰਾਂ ਕਿਲੋ ਇੱਥੇ ਆਣ ਕੇ ਲੀਟਰ ਮਾਰ ਕੇ ਮੇਰੇ ਘਰੋਂ ਕੋਈ ਲੈ ਜੇ। ਬਾਕੀ ਕੱਦ ਕੱਦ ਵਜਨ ਦੀ ਵੇਖੋ ਕਿੱਡੀ ਫੁੱਲ ਮਹੀਂ ਜੇ, ਤੇ ਕੱਦ ਕਾਠੀ ਦੀ ਪੂਰੀ ਵੱਡੀ ਆ ਮੱਝ।
ਥਣਾਂ ਦਾ ਸਾਈਜ਼ ਤੇ ਗੈਪ ਲਾਗੇ ਤੋਂ ਚੈੱਕ ਕਰਾਵਾਂਗੇ।
ਹਾਂਜੀ ਹਾਂਜੀ ਵੀਰ ਜੀ, ਪੂਰੀ ਵੱਡੀ ਮਹੀਂ ਆ ਵੀਰ ਜੀ, ਵੇਖੋ ਕੱਦ ਵਜਨ ਦੀ ਤੇ ਪੂਰੀ ਵੱਡੀ ਆ। ਇੱਥੇ ਬੰਨ ਲਈਏ ਇਹਨੂੰ, ਚੋਗੇ ਨਾ ਵਿਖਾ ਦਈਏ ਵੀਰ ਜੀ, ਇੱਕ ਮਹੀਂ ਆਪਾਂ ਚੋਗੇ ਵਿਖਾ ਦਿੰਦੇ ਵਿੱਚ। ਹਾਂਜੀ, ਇੱਥੇ ਲੈ ਆ।
ਲਿਆ ਬੱਚਾ ਛੱਡ ਇਹਦਾ। ਆ ਬੱਚਾ ਚਿੱਟੀ ਧਾਰੀ ਵਾਲਾ ਇਹਦਾ, ਚਿੱਟੇ ਮੱਥੇ ਵਾਲਾ। ਆ ਬੱਚਾ ਸਿੱਧੀ ਆ। ਲਿਆ ਫੜਾ ਮੈਨੂੰ। ਆ ਬਾਲਟੀ ਲੈ ਆ ਭਾਜੀ ਫੜ ਕੇ। ਓ ਵਾਹਿਗੁਰੂ। ਚਵਾ ਪਸਮਾ ਬਹੁਤ ਵਧੀਆ ਭਾਜੀ ਲੱਗਾ ਮੈਂ ਨੂੰ। ਨਾ ਵੇਖ ਬਾਲਟੀ ਵੀਰ ਜੀ ਵਿਖਾ ਦਿਓ, ਦਸ ਕਿਲੋ ਵਾਲੀ ਬਾਲਟੀ ਜੇ, ਕਹੀਏ ਵੀ ਮੈਂ ਨਿੱਕੀ ਨਿੱਕੀ ਬਾਲਟੀ ਰੱਖ ਦੇ। ਤੇ ਪਸਮਾ ਵੇਖੋ ਵੀਰ ਜੀ ਕਿੱਡਾ ਸੋਹਣਾ ਕੱਢਿਆ ਮਹੀਂ ਨੇ।
ਲਓ ਪੁੱਤ। ਹਾਂਜੀ, ਪਿਛਲਿਆਂ ਦੀ। ਗਾੜ ਵੀਰ ਜੀ ਵੇਖ ਹੀ ਲਓ, ਅਜੇ ਦੋ ਚਾਰ ਧਾਰਾਂ ਹੀ ਆਪਾਂ ਮਾਰੀਆਂ, ਕਿਲੋ ਤੋਂ ਵੱਧ ਹੀ ਹੋਊਗੀ ਜੇ। ਹਾਂਜੀ। ਅਜੇ ਤਿੰਨ ਚਾਰ ਦਿਨ ਹੋ ਗਏ ਵੀਰ ਜੀ, ਠੰਡ ਬਹੁਤ ਜ਼ਿਆਦਾ ਪੈਣ ਡਈ ਆ ਤੇ ਡੰਗਰਾਂ ਦੇ ਕਿਸੇ ਦੇ ਵੀ ਚਵਾਈ ਤੇ ਝਿੱਗ ਨਹੀਂ ਪੂਰੀ ਚੜਨ ਡਈ। ਹਾਂਜੀ। ਜਿੰਨਾ ਵੀ ਦੁੱਧ ਹੋਊਗਾ ਨਿੱਗਰ ਹੋਊਗਾ ਜੀ। ਲਓ ਪੁੱਤ।
ਬਾਈ ਜੀ ਚਵਾਈ ਬਹੁਤ ਸੋਹਣੀ ਲੱਗੀ ਜੇ ਮੱਝ ਨੂੰ। ਵੀਰ ਜੀ ਨਿੱਗਰ ਜੇ ਦੁੱਧ ਜਿੰਨਾ ਵੀ ਹੋਊਗਾ ਨਾ ਨਿੱਗਰ ਹੋਊਗਾ ਜੇ ਦੁੱਧ। ਤਾਂ ਦੱਸਿਆ ਠੰਡ ਕਰਕੇ ਨਾ ਥੋੜਾ ਜਿਹਾ ਝਿੱਗ ਘੱਟ ਆਉਣ ਡਈ ਆ ਡੰਗਰਾਂ ਦੇ। ਠੰਡਾ ਤਿੰਨ ਚਾਰ ਦਿਨ ਹੋ ਗਏ ਜ਼ਿਆਦਾ ਹੀ ਪੈਣ ਡਈ ਹੈ ਕੁਝ। ਤੇ ਬੱਚੇ ਨੂੰ ਛੱਡ ਦਈਏ ਵੀਰ ਜੀ, ਕਿਲੋ ਕੁ ਦਾ ਵਾਰਾ ਥੱਲੇ ਹੈਗਾ ਜੇ। ਆਹ ਵੇਖੋ ਵੀਰ ਜੀ, ਪਤਾ ਲੱਗਣ ਹੀ ਦਿਆ ਜੇ, ਅਜੇ ਕਿਲੋ ਡੇਢ ਕਿਲੋ ਦੁੱਧ ਹੋਊਗਾ ਜੇ। ਪਰ ਮੈਂ ਅੱਗੇ ਵੀ ਇੱਕ ਦੋ ਵੀਡੀਓ 'ਚ ਦੱਸਿਆ ਜੇ, ਮੈਂ ਆਪ ਥੱਲੇ ਡੰਗਰ ਦੇ ਆਪ ਭਾਵੇਂ ਕਿਲੋ ਦੋ ਕਿਲੋ ਘੱਟ ਚੋਲਾਂ, ਪਰ ਬੱਚੇ ਨੂੰ ਨਹੀਂ ਮੈਂ ਕਦੇ ਘੱਟ ਛੱਡ ਛੱਡਿਆ। ਹਾਂਜੀ, ਕਿਉਂਕਿ ਬੱਚੇ ਦੇ ਸਿਰ ਤੇ ਹੀ ਤੁਹਾਨੂੰ ਪਤਾ ਡੰਗਰ ਆ। ਹਾਂਜੀ, ਚਲੋ ਛੱਡ ਦਿੰਦੇ ਜੀ ਬੱਚੇ ਨੂੰ। ਹਾਂਜੀ, ਦੁੱਧ ਵੈਸੇ ਕਾਫੀ ਜੇ, ਡੇਢ ਕਿਲੋ ਦੁੱਧ ਹੋਣਾ ਜੇ ਥੱਲੇ। ਵੇਖ ਲਓ ਵੀਰ ਜੀ, ਦੁੱਧ ਇਸ ਟਾਈਮ ਤੇ ਜੇ ਬੱਚੇ ਦਾ ਆਪਾਂ ਪਾ ਲਈਏ ਤੇ ਬਾਰਾਂ ਕਿਲੋ ਹੀ ਜੇ ਮਹੀਂ ਕੋਲ, ਪਰ ਆਪਾਂ ਫਿਰ ਵੀ ਗਿਆਰਾਂ ਦੀ ਗਾਰੰਟੀ ਦਵਾਂਗੇ।
ਕਰ ਸਕਦੇ ਜੀ ਬਿਲਕੁਲ। ਠੀਕ ਹੈ ਜੀ।
ਕਿਲੋ ਘੱਟ ਦੱਸਾਂਗੇ ਅਗਲੇ ਦੇ ਵੀਰ ਭਰਾ ਦੇ ਕਿਲੋ ਵੱਧ ਨਿਕਲੂਗਾ ਨਾ ਜਾ ਕੇ ਤੇ ਚਲੋ।
ਅੰਦਾਜ਼ਾ ਲਾਇਓ ਪੰਜ ਲੀਟਰ ਤੋਂ ਪਲੱਸ ਹੀ ਹੈ ਦੁੱਧ।
ਹਾਂਜੀ ਹਾਂਜੀ, ਤੇ ਖੁਸ਼ ਹੋ ਜਾਂਦਾ ਅਗਲਾ।
ਹਾਂਜੀ ਹਾਂਜੀ।
ਹਾਂਜੀ,
ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਦਾ।
ਹਾਂਜੀ, ਆਓ ਹੁਣ ਵੀਰ ਨੂੰ ਪੁੱਛਦੇ ਆ ਕੀ ਮੁੱਲ ਕਰਨਾ ਵੀਰ ਨੇ ਇਹਦਾ। ਕੀ ਮੁੱਲ ਕਰਨਾ ਭਾਜੀ ਇਹਦਾ?
ਮੁੱਲ ਵੀਰ ਜੀ ਵੇਖ ਲਓ ਤੁਹਾਡੇ ਸਾਹਮਣੇ, ਦੁੱਧ ਵੀ ਬਾਰਾਂ ਕਿਲੋ ਆ ਮਹੀਂ ਕੋਲ ਤੇ ਕੱਦ ਵਜਨ ਦੀ ਵੀ ਪੂਰੀ ਵੱਡੀ ਆ। ਤੇ ਮੁੱਲ ਕਰਾਉਣ ਨੂੰ ਤਾਂ ਭਾਵੇਂ ਲੱਖ ਵੀ ਕਰਾ ਲਓ ਇਹਦਾ ਤੇ ਥੋੜਾ ਜਿਹਾ, ਤੇ ਆਪਾਂ ਜਾਇਜ਼ ਕਰੀਏ, ਜਾਇਜ਼ ਹੀ ਮਿਲੀ ਆ ਤੇ ਜਾਇਜ਼ ਹੀ ਵੀਰ ਭਰਾਵਾਂ ਨੂੰ ਦੇ ਦੇਣੀ ਆ।
ਪਰ ਆਪਾਂ ਜਾਇਜ਼ ਕਰੀਏ।
ਮੁੱਲ ਵੀਰ ਜੀ ਭਾਵੇਂ ਪਚਾਸੀ ਅੱਸੀ ਕਰਾ ਲਈਏ, ਪਝੱਤਰ ਹਜ਼ਾਰ ਦੀ ਦੇ ਦਈਏ ਜੀ।
ਪਝੱਤਰ ਹਜ਼ਾਰ ਦੀ।
ਹਾਂਜੀ,
ਚਲੋ ਹਜ਼ਾਰ ਰੁਪਇਆ ਹੋਰ ਛੱਡ ਦਿਓ।
ਨਹੀਂ ਹਜ਼ਾਰ ਨਾ ਛੱਡੀਏ ਜੀ, ਖੁੱਲ੍ਹਾ ਹੀ ਮਾਨਤਾਨ ਕਰੀਏ ਜੇ।
ਹਾਂਜੀ, ਖੁੱਲ੍ਹਾ ਹੀ ਕਰ ਦਈਏ।
ਪੰਜ ਵੀ ਉਤਲਾ ਡਾ ਦਈਏ ਤੇ ਦੋ ਹਜ਼ਾਰ ਸੱਤਰ ਚੋਂ ਵੀ ਛੋਟ ਕਰ ਦਈਏ ਜੇ।
ਅਠਾਹਠ ਹਜ਼ਾਰ ਦੀ।
ਅਠਾਹਠ ਹਜ਼ਾਰ ਦੀ ਪਰ ਮਿਲੂਗੀ ਨਹੀਂ।
ਬਿਲਕੁਲ ਨਹੀਂ, ਬਿਲਕੁਲ ਜਾਇਜ਼ ਮੁੱਲ ਕੀਤਾ ਵੀ
ਹਾਂਜੀ ਹਾਂਜੀ, ਬਿਲਕੁਲ ਜਾਇਜ਼ ਜੀ ਭਾਜੀ। ਬਾਰਾਂ ਕਿਲੋ ਮਹੀਂ ਕੋਲ ਦੁੱਧ ਆ, ਖੁੱਲਾ ਡੁੱਲਾ ਤੇ ਕੱਦ ਵਜਨ ਦੀ ਵੀ ਪੂਰੀ ਵੱਡੀ ਆ।
ਬਾਰਾਂ ਕਿਲੋ। ਠੀਕ ਹੈ ਜੀ। ਹਾਂਜੀ ਹਾਂਜੀ, ਉਹ ਜੈਡ ਬਲੈਕ ਆ
ਹਾਂਜੀ, ਕਿਸੇ ਗੱਲੋਂ ਭੁੱਸੀ ਨਹੀਂ ਗੀ ਮਹੀਂ।
ਇੱਕ ਰੰਗ ਕਾਲੀ ਸ਼ਾਹ ਚੰਗੀ ਆ।
ਹਾਂਜੀ, ਤੇ ਜਿਹੜੇ ਵੀਰ ਭਰਾ ਨੇ ਤੁਹਾਨੂੰ ਪਤਾ ਪੈਸੇ ਲਾ ਕੇ ਖੜਨੇ ਆ, ਉਹਦੀ ਰੂਹ ਵੀ ਖੁਸ਼ ਹੋਊਗੀ ਚੋਂਦਿਆਂ ਵੇਖ ਕੇ।
ਬਿਲਕੁਲ ਸਹੀ ਗੱਲ ਹੈ।
ਸ਼ਾਮਾਂ ਨੂੰ ਵੀ ਬਾਲਟੀ ਭਰ ਕੇ ਉੱਠਣਾ ਤੇ ਸਵੇਰੇ ਵੀ ਬਾਲਟੀ ਭਰ ਕੇ ਉੱਠਣਾ, ਤੇ ਚਲੋ ਇਹਨੇ ਨਾ ਵੀਰ ਭਰਾ ਖੁਸ਼ ਹੋ ਜਾਂਦਾ। ਸਹੀ ਗੱਲ ਨਾ ਜੀ?
ਹਾਂਜੀ ਵੀਰ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਦਾ।